ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਐਸਟੀਐਫ ਦੀ ਟੀਮ ਵੱਲੋਂ ਐਕਸ਼ਨ ਕਰਦਿਆਂ ਹੋਇਆਂ ਰੇਡ ਕੀਤੀ ਗਈ ਤੇ ਇੱਕ ਡਰੱਗ ਇੰਸਪੈਕਟਰ ਨੂੰ ਫੜਿਆ ਗਿਆ ਤੇ ਖੁਲਾਸੇ ਹੋਸ਼ ਉਡਾਉਣ ਵਾਲੇ ਨੇ, ਕਿਉਂਕਿ ਜਿਸ ਡਰੱਗ ਇੰਸਪੈਕਟਰ ਦੀ ਇਹ ਜ਼ਿੰਮੇਵਾਰੀ ਹੈ ਕਿ ਨਸ਼ਾ ਨਾ ਵਿਕੇ, ਖਾਸ ਤੌਰ ਤੇ ਦਵਾਈਆਂ ਵਾਲੀਆਂ ਦੁਕਾਨਾਂ ਤੇ, ਉਹ ਡਰੱਗ ਇੰਸਪੈਕਟਰ ਆਪ ਹੀ ਨਸ਼ਾ ਤਸਕਰਾਂ ਨਾਲ ਯਾਰੀਆਂ ਪੁਗਾ ਰਿਹਾ ਸੀ ਤੇ ਕਰੋੜਾਂ ਦੀ ਬੇਨਾਮੀ ਸੰਪਤੀ ਵੀ ਉਸਨੇ ਬਣਾ ਲਈ ਸੀ। ਤਾਂ ਖੁਲਾਸੇ ਇੰਨੇ ਵੱਡੇ ਹੋਏ ਨੇ ਕਿ ਹੈਰਾਨੀ ਹੁੰਦੀ ਹੈ, ਕਿਉਂਕਿ ਇੱਕ ਨਹੀਂ, ਦੋ ਨਹੀਂ, 24 ਤਾਂ ਖਾਤੇ ਸੀ ਇਸ ਡਰੱਗ ਇੰਸਪੈਕਟਰ ਦੇ, ਜੋ ਕਿ ਫਾਜ਼ਿਲਕਾ ਦੇ ਵਿੱਚ ਤੈਨਾਤ ਸੀ, ਜੋ ਕਿ ਪਿਛਲੇ ਕੁਝ ਸਮੇਂ ਤੋਂ ਛੁੱਟੀ ਤੇ ਚੱਲ ਰਿਹਾ ਸੀ। 19 ਜੁਲਾਈ ਤੋਂ 31 ਅਗਸਤ ਤੱਕ ਇਹ ਡਰੱਗ ਇੰਸਪੈਕਟਰ ਛੁੱਟੀ ਤੇ ਸੀ, ਜਿਸ ਦੇ ਉੱਤੇ ਕਿ ਹੁਣ ਇਹ ਰੇਡ ਹੋਈ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਡਰੱਗ ਇੰਸਪੈਕਟਰ ਬਠਿੰਡਾ ਇਲਾਕੇ ਦੇ ਵਿੱਚ ਇਸ ਤੋਂ ਪਹਿਲਾਂ ਡਿਊਟੀ ਨਿਭਾ ਚੁੱਕਿਆ। ਸ਼ੀਸ਼ਨ ਮਿੱਤਲ ਇਸ ਡਰੱਗ ਇੰਸਪੈਕਟਰ ਦਾ ਨਾਮ ਹੈ, ਜਿਸ ਤੇ ਕਿ 24 ਖਾਤਿਆਂ ਵਿੱਚੋਂ ਕਰੋੜਾਂ ਦੀ ਜਾਇਦਾਦ ਤੇ ਹੋਰ ਜਿਹੜੇ ਪੈਸੇ ਨੇ ਉਸ ਦੀ ਪ੍ਰੂਫ ਮਿਲੇ ਨੇ। ਤਾਂ ਹੁਣ ਇਹ ਸਾਰੀ ਜਾਇਦਾਦ ਕੁਰਕ ਵੀ ਕੀਤੀ ਜਾਏਗੀ ਤੇ ਇਸ ਡਰੱਗ ਇੰਸਪੈਕਟਰ ਤੋਂ ਪੁੱਛਗਿੱਛ ਵੀ ਹੋਏਗੀ ਕਿ ਕਿਹਨਾਂ ਦੇ ਨਾਲ ਰਲ ਕੇ ਐਡਾ ਵੱਡਾ ਰੈਕਟ ਚਲਾ ਰਿਹਾ ਸੀ। ਤਾਂ ਨਸ਼ਾ ਖਤਮ ਕਿਵੇਂ ਹੋਏਗਾ ਜਦੋਂ ਡਰੱਗ ਇੰਸਪੈਕਟਰ ਦੇ ਅਹੁਦੇ ਤੇ ਬੈਠੇ ਸ਼ਖਸ ਵੀ ਕਰੋੜਾਂ ਦੀ ਸੰਪਤੀ ਨਸ਼ੇ ਦਾ ਕਾਰੋਬਾਰ ਕਰਕੇ, ਨਸ਼ਾ ਵੇਚਣ ਵਾਲਿਆਂ ਨਾਲ ਯਾਰੀਆਂ ਪੁਗਾ ਕੇ ਕਮਾ ਰਹੇ ਨੇ? ਕੀ ਕਹਿਣਾ ਪੁਲਿਸ ਵਾਲਿਆਂ ਦਾ, ਤੁਸੀਂ ਵੀ ਦੇਖੋ।
FIR lodge ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਈ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ?
ਇਹ ਸ਼ੀਸ਼ੂ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ?
ਡਰੱਗ ਦੇ ਇੰਸਪੈਕਟਰ ਨੇ।
ਡਰੱਗ ਦੇ ਇੰਸਪੈਕਟਰ ਸੀ।
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ ਨੂੰ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹਾਂ।
ਠੀਕ ਹੈ।
ਹਾਂਜੀ,
ਕਿੱਥੇ ਕਿੱਥੇ ਰੇਡ ਕੀਤੀ ਹੈ ਇਹਨਾਂ ਦੀ ਜਾਂ ਕਿ ਪ੍ਰਾਪਰਟੀ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਕੋਈ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਚੈੱਕ।
ਘਰ ਆ ਕੇ ਲੋੜ ਕੀ ਪੈ ਗਈ ਹੈ? ਏਰੀਆ ਨੂੰ ਚਲਾਇਆ ਵੀ ਜਾਂਦਾ
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਜੋ ਆਈਓ ਵੱਲੋਂ ਹਦਾਇਤ ਹੁੰਦੀ ਹੈ।
ਸਰ,
ਨਹੀਂ, ਸ਼ੱਕੀ ਕੋਈ ਚੀਜ਼ਾਂ, ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਇਹ ਕਿੱਥੇ ਲੱਗਿਆ ਜੀ ਇਸ ਟਾਈਮ ਗੇਟ?
ਉਸ ਟਾਈਮ ਇਹਦੀ ਫਾਈਲ ਦਾ ਦੱਸ ਰਹੇ।
ਸਰ, ਗੱਲ ਕਰੀਏ ਕੁਛ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਛ ਜਾਂ ਕੋਈ ਡਾਕੂਮੈਂਟਸ ਲਏ ਗਏ?
ਡਾਕੂਮੈਂਟ ਚੈੱਕ ਕਰ ਰਹੇ ਨੇ, ਉਹ ਡਾਕੂਮੈਂਟ ਹੀ ਚੈੱਕ ਕਰ ਰਹੇ, ਕੋਈ ਸਿੰਪਲੀ ਹੋਰ ਕੁਝ ਨਹੀਂ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਕੋਈ।
ਕਿੰਨੀ ਟੀਮਾਂ ਦੀ ਰੇਡ ਕਰ
ਮੈਨੂੰ ਪਤਾ ਨਹੀਂ ਹੈ, ਮੈਂ ਤੁਹਾਨੂੰ ਸਹੀ ਇਨਵੈਸਟੀਗੇਸ਼ਨ ਮੇਰੇ ਵੱਲੋਂ ਨਹੀਂ ਕੀਤੀ ਜਾ ਰਹੀ ਗੀ।
ਠੀਕ ਹੈ।
ਮੈਨੂੰ ਇੱਕ ਹਦਾਇਤ ਹੋਈ ਹੈ ਇਨਵੈਸਟੀਗੇਟਿੰਗ ਅਫਸਰ ਵੱਲੋਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਕਾਰਵਾਈ ਕਰ ਰਹੇ ਹਾਂ।
ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਐਸਟੀਐਫ ਦੀ ਟੀਮ ਵੱਲੋਂ ਐਕਸ਼ਨ ਕਰਦਿਆਂ ਹੋਇਆਂ ਰੇਡ ਕੀਤੀ ਗਈ ਤੇ ਇੱਕ ਡਰੱਗ ਇੰਸਪੈਕਟਰ ਨੂੰ ਫੜਿਆ ਗਿਆ ਤੇ ਖੁਲਾਸੇ ਹੋਸ਼ ਉਡਾਉਣ ਵਾਲੇ ਨੇ, ਕਿਉਂਕਿ ਜਿਸ ਡਰੱਗ ਇੰਸਪੈਕਟਰ ਦੀ ਇਹ ਜ਼ਿੰਮੇਵਾਰੀ ਹੈ ਕਿ ਨਸ਼ਾ ਨਾ ਵਿਕੇ, ਖਾਸ ਤੌਰ ਤੇ ਦਵਾਈਆਂ ਵਾਲੀਆਂ ਦੁਕਾਨਾਂ ਤੇ, ਉਹ ਡਰੱਗ ਇੰਸਪੈਕਟਰ ਆਪ ਹੀ ਨਸ਼ਾ ਤਸਕਰਾਂ ਨਾਲ ਯਾਰੀਆਂ ਪੁਗਾ ਰਿਹਾ ਸੀ ਤੇ ਕਰੋੜਾਂ ਦੀ ਬੇਨਾਮੀ ਸੰਪਤੀ ਵੀ ਉਸਨੇ ਬਣਾ ਲਈ ਸੀ। ਤਾਂ ਖੁਲਾਸੇ ਇੰਨੇ ਵੱਡੇ ਹੋਏ ਨੇ ਕਿ ਹੈਰਾਨੀ ਹੁੰਦੀ ਹੈ, ਕਿਉਂਕਿ ਇੱਕ ਨਹੀਂ, ਦੋ ਨਹੀਂ, 24 ਤਾਂ ਖਾਤੇ ਸੀ ਇਸ ਡਰੱਗ ਇੰਸਪੈਕਟਰ ਦੇ, ਜੋ ਕਿ ਫਾਜ਼ਿਲਕਾ ਦੇ ਵਿੱਚ ਤੈਨਾਤ ਸੀ, ਜੋ ਕਿ ਪਿਛਲੇ ਕੁਝ ਸਮੇਂ ਤੋਂ ਛੁੱਟੀ ਤੇ ਚੱਲ ਰਿਹਾ ਸੀ। 19 ਜੁਲਾਈ ਤੋਂ 31 ਅਗਸਤ ਤੱਕ ਇਹ ਡਰੱਗ ਇੰਸਪੈਕਟਰ ਛੁੱਟੀ ਤੇ ਸੀ, ਜਿਸ ਦੇ ਉੱਤੇ ਕਿ ਹੁਣ ਇਹ ਰੇਡ ਹੋਈ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਡਰੱਗ ਇੰਸਪੈਕਟਰ ਬਠਿੰਡਾ ਇਲਾਕੇ ਦੇ ਵਿੱਚ ਇਸ ਤੋਂ ਪਹਿਲਾਂ ਡਿਊਟੀ ਨਿਭਾ ਚੁੱਕਿਆ। ਸ਼ੀਸ਼ਨ ਮਿੱਤਲ ਇਸ ਡਰੱਗ ਇੰਸਪੈਕਟਰ ਦਾ ਨਾਮ ਹੈ, ਜਿਸ ਤੇ ਕਿ 24 ਖਾਤਿਆਂ ਵਿੱਚੋਂ ਕਰੋੜਾਂ ਦੀ ਜਾਇਦਾਦ ਤੇ ਹੋਰ ਜਿਹੜੇ ਪੈਸੇ ਨੇ ਉਸ ਦੀ ਪ੍ਰੂਫ ਮਿਲੇ ਨੇ। ਤਾਂ ਹੁਣ ਇਹ ਸਾਰੀ ਜਾਇਦਾਦ ਕੁਰਕ ਵੀ ਕੀਤੀ ਜਾਏਗੀ ਤੇ ਇਸ ਡਰੱਗ ਇੰਸਪੈਕਟਰ ਤੋਂ ਪੁੱਛਗਿੱਛ ਵੀ ਹੋਏਗੀ ਕਿ ਕਿਹਨਾਂ ਦੇ ਨਾਲ ਰਲ ਕੇ ਇਹ ਐਡਾ ਵੱਡਾ ਰੈਕਟ ਚਲਾ ਰਿਹਾ ਸੀ। ਤਾਂ ਨਸ਼ਾ ਖਤਮ ਕਿਵੇਂ ਹੋਏਗਾ ਜਦੋਂ ਡਰੱਗ ਇੰਸਪੈਕਟਰ ਦੇ ਅਹੁਦੇ ਤੇ ਬੈਠੇ ਸ਼ਖਸ ਵੀ ਕਰੋੜਾਂ ਦੀ ਸੰਪਤੀ ਨਸ਼ੇ ਦਾ ਕਾਰੋਬਾਰ ਕਰਕੇ, ਨਸ਼ਾ ਵੇਚਣ ਵਾਲਿਆਂ ਨਾਲ ਯਾਰੀਆਂ ਪੁਗਾ ਕੇ ਕਮਾ ਰਹੇ ਨੇ? ਕੀ ਕਹਿਣਾ ਪੁਲਿਸ ਵਾਲਿਆਂ ਦਾ, ਤੁਸੀਂ ਵੀ ਦੇਖੋ।
FIR lodge ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਈ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ?
ਨਹੀਂ, ਸ਼ੀਸ਼ੂ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ?
ਡਰੱਗ ਦੇ ਇੰਸਪੈਕਟਰ ਨੇ।
ਡਰੱਗ ਦੇ ਇੰਸਪੈਕਟਰ ਸੀ।
FIR ਕੀ ਕੀਤੀ ਹੋਈ ਹੈ?
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹੈ।
ਠੀਕ ਹੈ। ਕਿੱਥੇ ਕਿੱਥੇ ਰੇਡ ਕੀਤੀ ਹੈ ਇਹਨਾਂ ਦੀ ਜੀ ਆਖੀ ਤੇ ਕਿੱਥੇ ਕਿੱਥੇ ਕੀਤੀ ਹੈ?
ਹਾਂਜੀ, ਉਹ ਤੁਹਾਨੂੰ ਨਹੀਂ, ਉਹ ਮੈਨੂੰ ਨਹੀਂ ਪਤਾ ਕੁਛ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਚੈੱਕ ਕਰ।
ਘਰ ਆ ਕੇ ਲੋੜ ਕੀ ਪੈ ਗਈ ਹੈ? ਏਰੀਆ ਨੂੰ ਚਲਾਇਆ ਵੀ ਜਾ ਸਕਦਾ।
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਜੋ ਆਈਓ ਵੱਲੋਂ ਹਦਾਇਤ ਹੁੰਦੀ ਹੈ।
ਸਰ,
ਨਹੀਂ, ਸ਼ੱਕੀ ਕੋਈ ਚੀਜ਼ਾਂ ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਇਹ ਕਿੱਥੇ ਲੱਗਿਆ ਜੀ ਇਸ ਟਾਈਮ ਗੇਟ?
ਉਸ ਟਾਈਮ ਇਹਦੀ ਫਾਈਲ ਦਾ ਦੱਸ ਰਹੇ ਨੇ।
ਸਰ, ਗੱਲ ਕਰੀਏ ਕੁਛ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਛ ਜਾਂ ਕੋਈ ਡਾਕੂਮੈਂਟਸ ਲਏ ਗਏ?
ਡਾਕੂਮੈਂਟ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਨਹੀਂ।
ਠੀਕ ਹੈ।
ਕਿੰਨੀ ਟੀਮਾਂ ਦੀ ਰੇਡ ਕਰ ਰਹੇ?
ਮੈਨੂੰ ਪਤਾ ਨਹੀਂ ਹੈ, ਮੈਂ ਤੁਹਾਨੂੰ ਸਹੀ ਇਨਵੈਸਟੀਗੇਸ਼ਨ ਮੇਰੇ ਵੱਲੋਂ ਨਹੀਂ ਕੀਤੀ ਜਾ ਰਹੀ ਜੀ।
ਠੀਕ ਹੈ।
ਮੈਨੂੰ ਇੱਕ ਹਦਾਇਤ ਹੋਈ ਹੈ ਇਨਵੈਸਟੀਗੇਟਿੰਗ ਅਫਸਰ ਵੱਲੋਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਕਾਰਵਾਈ ਕਰ ਰਹੇ ਹਾਂ।
ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਐਸਟੀਐਫ ਦੀ ਟੀਮ ਵੱਲੋਂ ਐਕਸ਼ਨ ਕਰਦਿਆਂ ਹੋਇਆਂ ਰੇਡ ਕੀਤੀ ਗਈ ਤੇ ਇੱਕ ਡਰੱਗ ਇੰਸਪੈਕਟਰ ਨੂੰ ਫੜਿਆ ਗਿਆ ਤੇ ਖੁਲਾਸੇ ਹੋਸ਼ ਉਡਾਉਣ ਵਾਲੇ ਨੇ, ਕਿਉਂਕਿ ਜਿਸ ਡਰੱਗ ਇੰਸਪੈਕਟਰ ਦੀ ਇਹ ਜ਼ਿੰਮੇਵਾਰੀ ਹੈ ਕਿ ਨਸ਼ਾ ਨਾ ਵਿਕੇ, ਖਾਸ ਤੌਰ ਤੇ ਦਵਾਈਆਂ ਵਾਲੀਆਂ ਦੁਕਾਨਾਂ ਤੇ, ਉਹ ਡਰੱਗ ਇੰਸਪੈਕਟਰ ਆਪ ਹੀ ਨਸ਼ਾ ਤਸਕਰਾਂ ਨਾਲ ਯਾਰੀਆਂ ਪੁਗਾ ਰਿਹਾ ਸੀ ਤੇ ਕਰੋੜਾਂ ਦੀ ਬੇਨਾਮੀ ਸੰਪਤੀ ਵੀ ਉਸਨੇ ਬਣਾ ਲਈ ਸੀ। ਤਾਂ ਖੁਲਾਸੇ ਇੰਨੇ ਵੱਡੇ ਹੋਏ ਨੇ ਕਿ ਹੈਰਾਨੀ ਹੁੰਦੀ ਹੈ, ਕਿਉਂਕਿ ਇੱਕ ਨਹੀਂ, ਦੋ ਨਹੀਂ, 24 ਤਾਂ ਖਾਤੇ ਸੀ ਇਸ ਡਰੱਗ ਇੰਸਪੈਕਟਰ ਦੇ, ਜੋ ਕਿ ਫਾਜ਼ਿਲਕਾ ਦੇ ਵਿੱਚ ਤੈਨਾਤ ਸੀ, ਜੋ ਕਿ ਪਿਛਲੇ ਕੁਝ ਸਮੇਂ ਤੋਂ ਛੁੱਟੀ ਤੇ ਚੱਲ ਰਿਹਾ ਸੀ। 19 ਜੁਲਾਈ ਤੋਂ 31 ਅਗਸਤ ਤੱਕ ਇਹ ਡਰੱਗ ਇੰਸਪੈਕਟਰ ਛੁੱਟੀ ਤੇ ਸੀ, ਜਿਸ ਦੇ ਉੱਤੇ ਕਿ ਹੁਣ ਇਹ ਰੇਡ ਹੋਈ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਡਰੱਗ ਇੰਸਪੈਕਟਰ ਬਠਿੰਡਾ ਇਲਾਕੇ ਦੇ ਵਿੱਚ ਇਸ ਤੋਂ ਪਹਿਲਾਂ ਡਿਊਟੀ ਨਿਭਾ ਚੁੱਕਿਆ। ਸ਼ੀਸ਼ਨ ਮਿੱਤਲ ਇਸ ਡਰੱਗ ਇੰਸਪੈਕਟਰ ਦਾ ਨਾਮ ਹੈ, ਜਿਸ ਤੇ ਕਿ 24 ਖਾਤਿਆਂ ਵਿੱਚੋਂ ਕਰੋੜਾਂ ਦੀ ਜਾਇਦਾਦ ਤੇ ਹੋਰ ਜਿਹੜੇ ਪੈਸੇ ਨੇ ਉਸ ਦੀ ਪ੍ਰੂਫ ਮਿਲੇ ਨੇ। ਤਾਂ ਹੁਣ ਇਹ ਸਾਰੀ ਜਾਇਦਾਦ ਕੁਰਕ ਵੀ ਕੀਤੀ ਜਾਏਗੀ ਤੇ ਇਸ ਡਰੱਗ ਇੰਸਪੈਕਟਰ ਤੋਂ ਪੁੱਛਗਿੱਛ ਵੀ ਹੋਏਗੀ ਕਿ ਕਿਹਨਾਂ ਦੇ ਨਾਲ ਰਲ ਕੇ ਇਹ ਐਡਾ ਵੱਡਾ ਰੈਕਟ ਚਲਾ ਰਿਹਾ ਸੀ। ਤਾਂ ਨਸ਼ਾ ਖਤਮ ਕਿਵੇਂ ਹੋਏਗਾ ਜਦੋਂ ਡਰੱਗ ਇੰਸਪੈਕਟਰ ਦੇ ਅਹੁਦੇ ਤੇ ਬੈਠੇ ਸ਼ਖਸ ਵੀ ਕਰੋੜਾਂ ਦੀ ਸੰਪਤੀ ਨਸ਼ੇ ਦਾ ਕਾਰੋਬਾਰ ਕਰਕੇ, ਨਸ਼ਾ ਵੇਚਣ ਵਾਲਿਆਂ ਨਾਲ ਯਾਰੀਆਂ ਪੁਗਾ ਕੇ ਕਮਾ ਰਹੇ ਨੇ? ਕੀ ਕਹਿਣਾ ਪੁਲਿਸ ਵਾਲਿਆਂ ਦਾ, ਤੁਸੀਂ ਵੀ ਦੇਖੋ।
FIR lodge ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਏ।
ਅੱਛਾ, ਕੌਣ ਨੇ ਜੀ ਇਹ ਸ਼ਖਸ ਇਹਨਾਂ ਦੇ ਘਰ ਆਏ?
ਨਹੀਂ, ਸ਼ੀਸ਼ਮ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ?
ਡਰੱਗ ਦੇ ਇੰਸਪੈਕਟਰ ਨੇ।
ਡਰੱਗ ਦੇ ਇੰਸਪੈਕਟਰ ਨੇ।
FIR ਕੀ ਕੀਤੀ ਗਈ ਹੈ?
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ ਨੂੰ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹੈ।
ਠੀਕ ਹੈ।
ਹਾਂਜੀ, ਉਹ ਤੁਹਾਨੂੰ
ਕਿੱਥੇ ਕਿੱਥੇ ਰੇਡ ਕੀਤੀ ਹੈ ਇਹਨਾਂ ਦੀ ਜੀ? ਆਕੀ ਤੇ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਕੋਈ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਚੈੱਕ ਕਰ।
ਘਰ ਆ ਕੇ ਲੋੜ ਕੀ ਪੈ ਗਈ ਹੈ? ਵੀ ਇਹਨੂੰ ਬੁਲਾਇਆ ਵੀ ਜਾ ਕੇ?
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਜੋ ਆਈਓ ਵੱਲੋਂ ਹਦਾਇਤ ਹੁੰਦੀ ਹੈ।
ਸਰ,
ਛੁੱਟੀ ਹੈ। ਨਹੀਂ, ਸ਼ੱਕੀ ਕੋਈ ਚੀਜ਼ਾਂ, ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਇਹ ਕਿੱਥੇ ਲੱਗਿਆ ਜੀ ਇਸ ਟਾਈਮ ਗੇਟ?
ਉਸ ਟਾਈਮ ਇਹਦੀ ਫਾਈਲ ਦਾ ਦੱਸ ਰਹੇ ਨੇ।
ਸਰ, ਗੱਲ ਕਰੀਏ ਕੁਛ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਛ ਜਾਂ ਕੋਈ ਡਾਕੂਮੈਂਟਸ ਲਏ ਗਏ?
ਡਾਕੂਮੈਂਟ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਕੋਈ।
ਠੀਕ।
ਕਿੰਨੀ ਟੀਮਾਂ ਦੀ ਰੇਡ ਕਰ ਰਹੀ?
ਮੈਨੂੰ ਪਤਾ ਨਹੀਂ ਹੈ, ਮੈਂ ਤੁਹਾਨੂੰ ਸਹੀ ਇਨਵੈਸਟੀਗੇਸ਼ਨ ਮੇਰੇ ਵੱਲੋਂ ਨਹੀਂ ਕੀਤੀ ਜਾ ਰਹੀ ਜੀ।
ਠੀਕ ਹੈ।
ਮੈਨੂੰ ਇੱਕ ਹਦਾਇਤ ਹੋਈ ਹੈ ਇਨਵੈਸਟੀਗੇਟਿੰਗ ਅਫਸਰ ਵੱਲੋਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਕਾਰਵਾਈ ਕਰ ਰਹੇ ਹਾਂ।
ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਐਸਟੀਐਫ ਦੀ ਟੀਮ ਵੱਲੋਂ ਐਕਸ਼ਨ ਕਰਦਿਆਂ ਹੋਇਆਂ ਰੇਡ ਕੀਤੀ ਗਈ ਤੇ ਇੱਕ ਡਰੱਗ ਇੰਸਪੈਕਟਰ ਨੂੰ ਫੜਿਆ ਗਿਆ ਤੇ ਖੁਲਾਸੇ ਹੋਸ਼ ਉਡਾਉਣ ਵਾਲੇ ਨੇ, ਕਿਉਂਕਿ ਜਿਸ ਡਰੱਗ ਇੰਸਪੈਕਟਰ ਦੀ ਇਹ ਜ਼ਿੰਮੇਵਾਰੀ ਹੈ ਕਿ ਨਸ਼ਾ ਨਾ ਵਿਕੇ, ਖਾਸ ਤੌਰ ਤੇ ਦਵਾਈਆਂ ਵਾਲੀਆਂ ਦੁਕਾਨਾਂ ਤੇ, ਉਹ ਡਰੱਗ ਇੰਸਪੈਕਟਰ ਆਪ ਹੀ ਨਸ਼ਾ ਤਸਕਰਾਂ ਨਾਲ ਯਾਰੀਆਂ ਪੁਗਾ ਰਿਹਾ ਸੀ ਤੇ ਕਰੋੜਾਂ ਦੀ ਬੇਨਾਮੀ ਸੰਪਤੀ ਵੀ ਉਸਨੇ ਬਣਾ ਲਈ ਸੀ। ਤਾਂ ਖੁਲਾਸੇ ਇੰਨੇ ਵੱਡੇ ਹੋਏ ਨੇ ਕਿ ਹੈਰਾਨੀ ਹੁੰਦੀ ਹੈ, ਕਿਉਂਕਿ ਇੱਕ ਨਹੀਂ, ਦੋ ਨਹੀਂ, 24 ਤਾਂ ਖਾਤੇ ਸੀ ਇਸ ਡਰੱਗ ਇੰਸਪੈਕਟਰ ਦੇ, ਜੋ ਕਿ ਫਾਜ਼ਿਲਕਾ ਦੇ ਵਿੱਚ ਤੈਨਾਤ ਸੀ, ਜੋ ਕਿ ਪਿਛਲੇ ਕੁਝ ਸਮੇਂ ਤੋਂ ਛੁੱਟੀ ਤੇ ਚੱਲ ਰਿਹਾ ਸੀ। 19 ਜੁਲਾਈ ਤੋਂ 31 ਅਗਸਤ ਤੱਕ ਇਹ ਡਰੱਗ ਇੰਸਪੈਕਟਰ ਛੁੱਟੀ ਤੇ ਸੀ, ਜਿਸ ਦੇ ਉੱਤੇ ਕਿ ਹੁਣ ਇਹ ਰੇਡ ਹੋਈ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਡਰੱਗ ਇੰਸਪੈਕਟਰ ਬਠਿੰਡਾ ਇਲਾਕੇ ਦੇ ਵਿੱਚ ਇਸ ਤੋਂ ਪਹਿਲਾਂ ਡਿਊਟੀ ਨਿਭਾ ਚੁੱਕਿਆ। ਸ਼ੀਸ਼ਨ ਮਿੱਤਲ ਇਸ ਡਰੱਗ ਇੰਸਪੈਕਟਰ ਦਾ ਨਾਮ ਹੈ, ਜਿਸ ਤੇ ਕਿ 24 ਖਾਤਿਆਂ ਵਿੱਚੋਂ ਕਰੋੜਾਂ ਦੀ ਜਾਇਦਾਦ ਤੇ ਹੋਰ ਜਿਹੜੇ